ਹਾਂਜੀ, ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਹਮੇਸ਼ਾ ਸਹੀ ਅਤੇ ਸਟੀਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਅਤੇ ਸਟੱਡੀ ਮਟੀਰੀਅਲ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। ਇਹ ਇਨਫੋਰਮੇਟਿਵ ਵੀਡੀਓ ਹੈ ਉਹਨਾਂ ਉਮੀਦਵਾਰਾਂ ਦੇ ਲਈ ਜਿਨ੍ਹਾਂ ਨੇ S G P C ਦੇ ਅਧੀਨ ਵਿੱਦਿਅਕ ਅਦਾਰਿਆਂ ਦੇ ਵਿੱਚ ਅਧਿਆਪਕ ਦੀ ਪੋਸਟ ਲਈ ਅਪਲਾਈ ਕੀਤਾ ਸੀ ਇਸ਼ਤਿਹਾਰ ਨੰਬਰ ਤਿੰਨ ਸੌ ਬਾਹਠ ਬਟਾ ਦੋ ਹਜ਼ਾਰ ਚੌਵੀ ਦੇ ਤਹਿਤ। ਸੋ ਇਹਨਾਂ ਦੇ ਲਈ ਇੰਟਰਵਿਊ ਦਾ ਜਿਹੜਾ ਸ਼ਡਿਊਲ ਆ, ਉਹ ਜਾਰੀ ਹੋ ਚੁੱਕਿਆ ਹੈ। ਇੰਟਰਵਿਊ ਸ਼ਡਿਊਲ ਦਾ ਪੀਡੀਐਫ ਪ੍ਰਾਪਤ ਕਰਨ ਲਈ ਤੁਸੀਂ ਥੰਬਨੇਲ 'ਚ ਦਿੱਤੇ ਨੰਬਰ ਤੇ WhatsApp message ਭੇਜ ਸਕਦੇ ਹੋ। ਤਾਂ ਕੰਪਲੀਟ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ 'ਚ ਦੇਣ ਜਾ ਰਿਹਾ ਹਾਂ ਜੀ ਕਿ ਜਿਹੜਾ ਇੰਟਰਵਿਊ ਸ਼ਡਿਊਲ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਕੀਤਾ ਗਿਆ ਹੈ ਅਸਾਮੀਆਂ ਦੇ ਲਈ, ਅਧਿਆਪਕਾਂ ਦੀਆਂ ਦੋ ਹਜ਼ਾਰ ਚੌਵੀ-ਪੱਚੀ ਦੇ ਲਈ। ਇਹਨਾਂ ਅਸਾਮੀਆਂ ਲਈ ਜਿਹੜਾ ਇਸ਼ਤਿਹਾਰ ਹੈ, ਉਹ ਤਿੰਨ ਸੌ ਬਾਹਠ ਬਟਾ ਦੋ ਹਜ਼ਾਰ ਚੌਵੀ ਨੌਂ ਜੂਨ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤਾ ਗਿਆ ਸੀ। ਸੋ ਉਮੀਦਵਾਰਾਂ ਦੇ ਗ੍ਰੈਜੂਏਸ਼ਨ ਦੇ ਵਿੱਚ ਪੰਜਾਹ ਪਰਸੈਂਟ ਅੰਕ ਹੋਣੇ ਜ਼ਰੂਰੀ ਹਨ ਅਤੇ ਪੋਸਟ ਗ੍ਰੈਜੂਏਸ਼ਨ ਸੰਬੰਧਿਤ ਵਿਸ਼ੇ ਦੇ ਵਿੱਚ ਪਚਵੰਜਾ ਪਰਸੈਂਟ ਅੰਕ ਹੋਣੇ ਜ਼ਰੂਰੀ ਹਨ। ਨੈਟ ਅਤੇ ਪੀ ਐਚ ਡੀ ਉਮੀਦਵਾਰਾਂ ਨੂੰ ਪਹਿਲ ਦਿੱਤੀ ਜਾਵੇਗੀ। ਜਿਨ੍ਹਾਂ ਕੈਂਡੀਡੇਟਸ ਨੇ ਕਾਲਜੀਏਟ ਸਕੂਲਾਂ ਦੀ ਅਸਾਮੀਆਂ ਲਈ ਅਪਲਾਈ ਕੀਤਾ ਹੋਇਆ ਹੈ, ਉਹਨਾਂ ਲਈ ਗ੍ਰੈ ਪੋਸਟ ਗ੍ਰੈਜੂਏਸ਼ਨ ਪਚਵੰਜਾ ਪਰਸੈਂਟ ਅੰਕ ਨਾਲ ਹੋਵੇ ਅਤੇ ਨਾਲ ਬੀਐਡ ਪੰਜਾਹ ਪਰਸੈਂਟ ਅੰਕ ਨਾਲ ਪਾਸ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਹਰੇਕ ਉਮੀਦਵਾਰ ਨੇ ਦਸਵੀਂ ਤੱਕ ਦੀ ਪੰਜਾਬੀ ਦੀ ਜਿਹੜੀ ਪ੍ਰੀਖਿਆ ਉਹ ਪਾਸ ਕੀਤੀ ਹੋਣੀ ਚਾਹੀਦੀ ਹੈ। ਬਾਬਾ ਅਜਾਪਾਲ ਸਿੰਘ ਖਾਲਸਾ ਪਬਲਿਕ ਸਕੂਲ ਨਾਭਾ ਦੇ ਪੀਆਰਟੀ ਅਧਿਆਪਕ ਦੀ ਅਸਾਮੀ ਲਈ ਗ੍ਰੈਜੂਏਸ਼ਨ ਅਤੇ ਬੀਐਡ ਪੰਜਾਹ ਪਰਸੈਂਟ ਅੰਕ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਕਿੰਡਰਗਾਰਟਨ ਅਧਿਆਪਕ ਦੀ ਅਸਾਮੀ ਦੇ ਲਈ ਐਨਟੀਟੀ ਜਾਂ ਫਿਰ ਬੀਐਡ ਹੋਵੇ, ਠੀਕ ਹੈ ਜੀ। ਸਪੋਰਟਸ ਅਧਿਆਪਕ ਦੀ ਅਸਾਮੀ ਲਈ ਵੀ ਇੱਥੇ ਐਮਪੀਐਡ ਪੰਜਾਹ ਪਰਸੈਂਟ ਅੰਕ ਨਾਲ ਪਾਸ ਮੰਗੀ ਗਈ ਹੈ। ਸਿੱਖ ਉਮੀਦਵਾਰ ਪਤਿਤ ਨਹੀਂ ਹੋਣਾ ਚਾਹੀਦਾ। ਇੰਟਰਵਿਊ ਟੈਸਟ ਸਮੇਂ ਉਮੀਦਵਾਰ ਆਪਣੇ ਵਿੱਦਿਅਕ ਯੋਗਤਾ, ਅਕਾਦਮਿਕ ਪ੍ਰਾਪਤੀਆਂ, ਤਜਰਬਾ ਦੇ ਜਿਹੜੇ ਅਸਲ ਸਰਟੀਫਿਕੇਟ ਨੇ, ਉਹ ਤੁਸੀਂ ਨਾਲ ਲੈ ਕੇ ਜਾਣੇ, ਨਾਲ ਫੋਟੋਕਾਪੀ ਲੈ ਕੇ ਜਾਣੀ ਹੈ। ਨਾਲ ਹੀ ਇਹ ਇੱਕ ਵੱਡੀ ਅਪਡੇਟ ਹੈ ਕਿ ਜਿਨ੍ਹਾਂ ਉਮੀਦਵਾਰਾਂ ਨੇ ਔਨਲਾਈਨ ਅਪਲਾਈ ਕਰਦੇ ਸਮੇਂ ਫੀਸ ਨਹੀਂ ਭਰੀ ਸੀ, ਉਹ ਹੁਣ ਆਫਲਾਈਨ ਇੰਟਰਵਿਊ ਦੇ ਸਮੇਂ ਦੇ ਉੱਪਰ ਪੰਜ ਸੌ ਰੁਪਏ ਜਿਹੜੇ ਨਗਦ ਜਮ੍ਹਾਂ ਕਰਵਾ ਕੇ ਰਸੀਦ ਪ੍ਰਾਪਤ ਕਰਕੇ ਹੀ ਇੰਟਰਵਿਊ ਦੇ ਵਿੱਚ ਹਾਜ਼ਰ ਹੋ ਸਕਣਗੇ, ਠੀਕ ਹੈ ਜੀ। ਨੈਕਸਟ ਜਿਹੜੀ ਅਪਡੇਟ ਹੈ, ਉਹ ਹੈ ਕਿ ਉਮੀਦਵਾਰਾਂ ਜਿਨ੍ਹਾਂ ਨੇ ਇੰਟਰਵਿਊ ਦੇ ਲਈ ਜਾਣਾ ਹੈ, ਕਈ ਦੂਰ ਤੋਂ ਵੀ ਹੁੰਦੇ ਨੇ, ਤਾਂ ਜਾਣ ਤੋਂ ਇੱਕ ਦਿਨ ਪਹਿਲਾਂ ਵੈਬਸਾਈਟ ਜ਼ਰੂਰ ਚੈੱਕ ਕਰਨੀ ਹੈ, ਕਿਉਂਕਿ ਇੰਟਰਵਿਊ ਜਿਹੜਾ ਸਮਾਂ ਗਾ ਉਹ ਕਿਸੇ ਵੀ ਮੌਕੇ ਬਦਲਿਆ ਵੀ ਜਾ ਸਕਦਾ ਹੈ, ਇਹ ਸੰਭਾਵਨਾ ਦਰਸਾਈ ਗਈ ਹੈ। ਸੋ ਇਸ ਇਨਫੋਰਮੇਸ਼ਨ ਵਾਲੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿ ਕੋਈ ਵੀ ਜਿਹੜਾ ਉਮੀਦਵਾਰ ਹੈ, ਉਹ ਇੰਟਰਵਿਊ ਤੋਂ ਵੰਚਿਤ ਨਾ ਰਹਿ ਜਾਵੇ ਅਤੇ ਉਸ ਦੀ ਨੌਕਰੀ ਦੀ ਤਲਾਸ਼ ਪੂਰੀ ਹੋ ਸਕੇ। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੇਗੀ। Thank you, thanks for watching.